ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਹੋਰ ਸੁਣਾਓ। ਤਾਂ ਆਜੋ ਕਰਦੇ ਹਾਂ ਗੱਲਬਾਤ, ਨਾਲੇ ਮਿਲਾਉਣੇ ਲੱਲੀ ਨਾਲ ਤੇ ਨਾਲੇ ਅੱਜ ਅਸੀਂ ਛੋਟੇ ਭਰਾ ਦੇ ਨਾਲ ਮਿਲਾਉਣੇ ਆ। ਤਾਂ ਇਹ ਜਵਾਨ ਤੁਸੀਂ ਦੇਖ ਸਕਦੇ ਆ। ਇਹ ਆਪਣਾ ਸ਼ਹਿਰ ਕਿਹੜਾ ਪੈ ਜਾਂਦਾ ਉਹ ਤੇਰਾ?
ਅਯੋਧਿਆ।
ਦੇਖੋ, ਜਮਾਂ ਜਿੱਥੇ ਰਾਮ ਮੰਦਿਰ ਬਣਦਾ, ਤਾਂ ਉੱਤਰਾਖੰਡ ਦੇ ਵਿੱਚ ਪੈ ਜਾਂਦਾ ਹੈ ਨਾ ਇਹ। ਉੱਤਰਾਖੰਡ ਦੇ ਵਿੱਚ ਪੈ ਜਾਂਦਾ, ਜਿਹੜੇ ਸ਼ਹਿਰ ਦੇ ਵਿੱਚ ਰਾਮ ਮੰਦਿਰ ਬਣਦਾ ਉਸ ਜਗ੍ਹਾ ਤੋਂ ਹੈ, ਯਾਨੀ ਕਿ ਰਾਮ ਮੰਦਿਰ ਦੇ ਨਜ਼ਦੀਕ ਰਹਿੰਦਾ। ਤਾਂ ਤੁਸੀਂ ਦੇਖੋ ਕਿੰਨਾ ਇਹਦਾ ਜਜ਼ਬਾ, 20 ਕੁ ਸਾਲ ਦਾ ਜੇ ਮੁੰਡਾ ਇਹ, ਤਾਂ ਹੌਸਲਾ ਬੁਲੰਦ ਹੈ। ਤਾਂ ਹੁਣ ਆਇਆ ਸੀਗਾ 2 ਦਿਨਾਂ ਦੀ ਟ੍ਰੇਨਿੰਗ ਵਾਸਤੇ, ਦੇਖੋ ਐਡੀ ਦੂਰੋਂ ਚੱਲ ਕੇ ਆਇਆ, ਠੀਕ ਹੈ, ਇੱਥੇ ਸਾਰਾ ਕੁਝ ਦੇਖਣ ਵਾਸਤੇ, ਸਿੱਖਣ ਵਾਸਤੇ। ਇੱਥੇ ਸਭ ਚੀਜ਼ਾਂ ਨਾਲ ਫਾਰਮ ਹੈ। ਹੁਣ ਇਹਦੇ ਕੋਲ ਐਨੀਮਲ ਥੋੜ੍ਹੇ ਆ, ਤਾਂ ਉੱਥੇ ਜਗ੍ਹਾ ਜੁਗਾ ਬਹੁਤ ਸੋਹਣੀ ਪਈ ਹੈ ਇਹਦੇ ਕੋਲੇ, 4000 ਸਕੁਏਅਰ ਫੁੱਟ ਪਈ ਹੈ ਜਗ੍ਹਾ, ਜਿਹਦੇ ਵਿੱਚ ਇਹਨੇ ਅੱਗੇ ਜਾ ਕੇ ਫਾਰਮ ਸਟਾਰਟ ਕਰਨਾ ਹੁਣ ਜਾ ਕੇ, ਹੈ ਨਾ? ਤਾਂ ਹੁਣ ਆਪਣੇ ਕੋਲ ਚਾਰ ਐਨੀਮਲ, अब कितने एनिमल करने हैं जाके?
कम से कम 15-20 तो होंगे।
हाँ, 15-20 तो हो ना, क्योंकि बाकी शहर में तो दूध की मार्केट भी अपनी खुद की हो जाती है ना। अब भी शहर में जाता है दूध, पड़ोस में जाता होगा ना?
वहाँ तो काफ़ी जगह जाता है।
ओके, काफ़ी ज़्यादा, यानी कि भी पूरा शहर में तो मज़ा है दूध पाने का, स्वाद आ जाता है। कैसा लगा आपको पंजाब फार्म, कैसा लगा आपको? बढ़िया लगा? कोई कमी पेशी तो नहीं लग रहा? सब एनिमल बढ़िया लगा? कोई लिस्सा लुस्सा कमज़ोर तो नहीं ज़्यादा लग रहा? ਠੀਕ ਹੈ। ਤੇ ਭਰਾ ਨੂੰ ਤੁਹਾਨੂੰ ਮਿਲਿਆ ਤੇ ਉਧਰੋਂ ਦੇਖੋ ਫਿਰ ਲੱਲੀ ਸਿਆਂ ਦੀ ਸਪੀਡ ਤੇ ਲੱਲੀ ਦੇ ਨਾਲ ਸਾਰੀਆਂ ਮੈਸਾਂ ਦੀ ਪਈ ਵੀ ਹੈ ਲਿਹਾਜ਼। ਲੱਲੀ ਤੋਂ ਡਰਦੀਆਂ ਨਹੀਂ ਹੈ। ਪਹਿਲਾਂ ਪਤਾ ਨਹੀਂ ਦੂਜਿਆਂ ਤੋਂ ਸਾਰਿਆਂ ਤੋਂ ਡਰ ਜਾਂਦੀਆਂ, ਕਿਉਂਕਿ ਲੱਲੀ ਨੇ ਹੁਣ ਤੀਜੀ ਵਾਰ ਹੱਥ ਫੇਰਤਾ ਮੈਨੂੰ ਲੱਗਦਾ ਲੱਲੀ, ਹੈ ਨਾ? ਤਾਂ ਇਹ ਸਾਰੀਆਂ ਉਵੇਂ ਜੇਕਰ ਗਿੱਝ ਜਾਂਦੀਆਂ ਇੱਕ ਪਸ਼ੂਆਂ ਦੀਆਂ। ਬਾਕੀ ਆਏ ਆ ਜਦੋਂ ਆਪਦਾ ਰਲਦਾ ਮਿਲਦਾ ਬੰਦਾ ਹੋਵੇ ਉਹ ਹੈ। ਤੇ ਬਾਕੀ ਵੱਡੇ ਭਾਈ ਜਿਹਨੇ ਵੀ ਕੋਈ ਵੀ ਤੁਸੀਂ ਮੱਝਾਂ ਦੇ ਵਿੱਚ ਜਦੋਂ ਮਰਜ਼ੀ ਕੋਈ ਬਾਲ ਕਟਾਉਣੇ ਹੋਏ ਆ ਤੇ ਬਾਈ ਨੂੰ ਕੰਮ ਜ਼ਰੂਰ ਦਿਓ। ਜਮਾਂ ਵੀਰੇ ਜਿਹਨੂੰ ਜਾਇਜ਼ ਕਹਿ ਸਕਦੇ ਆ, ਜਮਾਂ ਕੋਈ ਐਕਸਟਰਾ ਪੈਸੇ ਨਹੀਂ, ਕੁਛ ਨਹੀਂ। ਬਸ ਲੱਲੀ ਦਾ ਦੂਜਾ ਸੋਚਿਆ ਵਾ ਵੀ ਜੇ ਜਾਂਦੇ ਆ ਤਾਂ ਠੀਕ ਹੈ ਵੀ ਆਪਦੀ ਚਲੋ ਦਿਹਾੜੀ ਵਧੀਆ ਬਣ ਜਾਂਦੀ ਹੈ, ਬੰਦਾ ਆ ਜਾਂਦਾ। ਕੋਈ ਉਹ ਧੱਕਾ ਨਹੀਂ ਕਰਦਾ ਵੀ ਬਾਈ ਜੀ ਅਸੀਂ ਤਾਂ 1000 ਹੀ ਲੈਣਾ, ਅਸੀਂ ਤਾਂ ਇੰਨੇ ਲੈਣਾ, ਨਹੀਂ। ਜਮਾਂ ਸਭ ਤੋਂ ਜਾਇਜ਼ ਰੇਟ ਦੇ ਉੱਤੇ ਜਿਹੜੀ ਮੱਝਾਂ ਦੇ ਜਿਹੜੇ ਬਾਲ ਹੈ ਉਹ ਕੱਟਦਾ। ਤਾਂ ਲੱਲੀ, ਨੰਬਰ ਬੋਲੀ ਤੇਰਾ ਇੱਕ ਵਾਰੀ।
ਮੇਰਾ ਬਾਈ 75082।
75082।
ਹਾਂ, 99113।
99113, ਇਹ ਲੱਲੀ ਦਾ ਨੰਬਰ ਹੈ ਜੀ। ਤਾਂ ਜਦੋਂ ਕਦੇ ਵੀ ਤੁਸੀਂ ਕਿਤੇ ਮੇਲਿਆਂ ਤੋਂ ਪਹਿਲਾਂ, ਜਿਵੇਂ ਆਪਾਂ ਕਹਿੰਦੇ ਨਾ 2 ਕੁ ਮਹੀਨੇ ਪਹਿਲਾਂ ਤਾਂ ਉਹ ਕਰਨੀਆਂ ਚਾਹੀਦੀਆਂ। ਬਾਕੀ ਹੁਣ ਜਿਹੜੀ ਇਹ ਰੁੱਤ ਹੀ ਇਹੋ ਜਿਹੀ ਆ, ਮਾੜਾ ਮੋਟਾ ਤਾਂ ਚੰਮ ਜੂਆਂ ਜਿਹੀਆਂ ਵੀ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ, ਤਾਂ ਫਿਰ ਐਂ ਸੀਗਾ ਵੀ ਬਾਕੀ ਬਾਲ ਸੀਗੇ ਇੱਕ ਦੂਜੇ ਦੇ ਚੱਬਦੀਆਂ ਵੀ ਆਦੇ। ਇਹਦੇ ਬਾਲ ਆਪਾਂ ਤਾਂ ਕਹਿੰਦੇ ਹੁੰਦੇ ਆਹ ਦੇਖੋ, ਆਦੇ ਦੇਖੋ, ਮੈਂ ਇੱਧਰਲੀ ਸਾਈਡ ਤੇ ਹੁੰਨਾ, ਆ ਜਿਹੜਾ ਇੱਧਰ ਦਾ ਡੱਬ ਜੇ ਚਲੋ ਪਏ ਰਹਿੰਦੇ ਆ, ਆਦੇ ਥੱਲੇ ਦੀ ਕਰਕੇ, ਹਾਂ ਪੁੱਤ, ਥੱਲੇ ਦੀ ਦਿਖਾਉਣਾ। ਆਹ ਚੀਜ਼ਾਂ ਚਿੱਟੀਆਂ ਜਿਹੀਆਂ ਦੀਂਦੀਆਂ ਨਾ ਤੁਹਾਨੂੰ, ਇਹ ਚਿੱਟੀਆਂ ਇੱਥੇ ਬਾਲ ਜ਼ਿਆਦਾ ਸੰਘਣੇ ਸੀ। ਜਦੋਂ ਬਾਲ ਜ਼ਿਆਦਾ ਸੰਘਣੇ ਹੁੰਦੇ ਆ, ਉੱਥੇ ਫਿਰ ਇਹ ਚਿੱਟੀਆਂ ਜਿਹੀਆਂ ਜਿਹੜੀਆਂ ਚੀਜ਼ਾਂ, ਉਹ ਮਾਸ ਨਿਕਲ ਆਉਂਦਾ। ਤੇ ਜੇ ਇਹ ਮੰਨ ਲਓ ਕੰਪੀਟੀਸ਼ਨ ਦੇ ਮੁਕਾਬਲੇ ਤੇ ਮੰਨ ਲਓ ਚਲੋ ਵੀ ਆਪਾਂ ਕੰਪੀਟੀਸ਼ਨ ਵੇਲੇ ਇਹਨੂੰ ਮਤਲਬ ਤਿਆਰ ਕਰ ਲਿਆ, ਤਾਂ ਜਦੋਂ ਇਹਦਾ ਰੰਗ ਇਦਾਂ ਦਾ ਥੱਲੋਂ ਚਿੱਟਾ ਜਿਹਾ ਨਿਕਲ ਗਿਆ, ਫਿਰ ਮੁੜ ਕੇ ਉਹਦੇ ਨੰਬਰ ਨਹੀਂ ਮਿਲਦੇ, ਬਾਹਰ ਨਿਕਲ ਜਾਂਦਾ ਪਸ਼ੂ, ਸਕਿਨ ਥੱਲੇ ਹੁੰਦੀ ਹੈ। ਜਿਹੜਾ ਟਾਈਮ ਤੋਂ ਟਾਈਮ ਪਸ਼ੂ ਕੱਟਿਆ ਜਾਂਦਾ, ਆਹ ਦੇਖੋ ਜਿਵੇਂ ਬਿੱਲੋ ਭਰ ਗਈਆਂ ਉਦੋਂ ਮੇਲੇ ਵੇਲੇ ਹਜੇ 3-4 ਮਹੀਨੇ ਹੋਏ ਆ, ਜਮਾਂ ਇਹ ਰੰਗ, ਕਿਉਂਕਿ ਬਾਲ ਓਡੇ ਵੱਡੇ ਹੈ ਨਹੀਂ ਸੀ, ਜਮਾਂ ਜੈਡ ਬਲੈਕ ਦਾ ਜੈਡ ਬਲੈਕ ਰੰਗ ਆ। ਆਹ ਦੇਖ ਸਕਦੇ ਹਾਂ, ਦਿੱਲੀ ਵਾਲੀ ਦੇਖ ਸਕਦੇ ਹਾਂ। ਇੱਧਰ ਲੰਗਾ ਜੀ, ਇੱਧਰ ਨੂੰ ਅਸੀਂ ਜਾਈ ਜਾਂਦੇ ਹਾਂ, ਤਾਂ ਇੱਧਰਲੇ ਪਾਸੇ ਲੱਲੀ ਨੇ ਕੰਮ ਨਿਬੇੜਤਾ। ਤੇ ਤੁਸੀਂ ਦੇਖੋ ਸਫਾਈ ਵੀ ਦੇਖੋ ਜਮਾਂ ਪੂਛਾਂ ਤੋਂ ਲਾ ਕੇ, ਚਲੋ ਮਾੜਾ ਮੋਟਾ ਜਿਹੜਾ ਬਲੇਡ ਇੱਧਰ ਉੱਧਰ ਉਹ ਤਾਂ ਤੁਹਾਨੂੰ ਪਤਾ ਪਸ਼ੂ ਹਿਲਦਾ ਰਹਿੰਦਾ, ਉਹ ਗੱਲ ਵੱਖਰੀ ਹੈ। ਤਾਂ ਤੁਸੀਂ ਐਂ ਦੇਖੋ ਨਜ਼ਾਰਾ ਆ ਗਿਆ, ਰੂਹ ਖੁਸ਼ ਹੋ ਗਈ। ਕਿਉਂ ਪਾ ਬਣਾ ਗਿਆ ਸਵਾਦ ਓਏ? ਕੀ ਕਹਿੰਦਾ, ਟੋਨੀ ਮਾਰਦਾ ਹੱਥ ਪੂਰਾ, ਹੁਣ ਤੇਲ ਤੂਲ ਲਾਉਂਦਾ ਵੀ ਨਜ਼ਾਰਾ ਹਨਾ। ਹਾਂ ਸਹੀ ਹੈ। ਤੇ ਆਹ ਦੇ ਇਹਦੇ ਹੁਣ ਬਾਲ ਹੈ, ਇਹਦੇ ਵੀ ਟਾਈਮ ਹੋ ਗਿਆ ਜੀ, ਬਾਲ ਜ਼ਿਆਦੇ ਸੀ, ਇਹਦੇ ਵੀ ਥੱਲੇ ਥੋੜ੍ਹਾ ਜਿਹਾ ਚਿੱਟਾ ਪੈਣਾ, ਤਾਂ ਜ਼ਿਆਦਾ ਨਹੀਂ, ਜਾਣੀ ਕਿ ਇਹ ਜਿਹੇ ਚਿੱਟੇ ਪਣ ਵਾਲੀਆਂ 15 ਦਿਨਾਂ 'ਚ ਦੁਬਾਰੇ ਲੋਟ ਹੋ ਜਾਂਦੀਆਂ। ਤਾਂ ਵੀ ਤਾਂ ਹੀ ਥੋੜ੍ਹਾ ਜਿਹਾ ਟਾਈਮ ਪਹਿਲਾਂ ਜਿਹੜੇ ਬਾਲ ਬੂਲ ਕਟਾ ਕੇ ਰੱਖਣੇ ਚਾਹੀਦੇ ਆ। ਤਾਂ ਦੇਖ ਸਕਦੇ ਆ ਤੁਸੀਂ, ਇਹ ਹੈ ਜਿਹੜੀ ਦਾਰੇ ਵਾਲੀ ਝੋਟੀ ਹੈ। ਤਾਂ ਸਿੰਗ ਤਾਂ ਜ਼ਰੂਰ ਇਹਦੇ ਹੋਰੋਂ ਆ ਗਏ ਸੀ, ਕੁਦਰਤ ਕੋਲੋਂ ਹੀ ਹੋ ਜਾਂਦਾ ਤਾਂ ਜਿਵੇਂ ਮੀਣਾ ਪਸ਼ੂ ਆ ਜਾਂਦਾ ਹੁੰਦਾ। ਤਾਂ ਬਾਕੀ ਤੁਸੀਂ ਦੇਖ ਸਕਦੇ ਆ, ਬਾਕੀ ਕਾਲੀਆਂ ਇਹ ਕੋਹੇਨੂਰ ਵਾਲੀ ਆ ਗਈ, ਇਹ ਤੋਂ ਵੀ ਬੜੀਆਂ ਉਮੀਦਾਂ ਪਹਿਲੇ ਸੂਏ ਦੀਆਂ, ਹੁਣ ਇਹ ਤੋਂ ਬਹੁਤ ਉਮੀਦਾਂ ਰਹਿਣਗੀਆਂ ਇਹ ਝੋਟੀ ਤੋਂ ਵੀ, ਵੀ ਕੁਛ ਨਾ ਕੁਛ ਕਰੂਗੀ। ਪਰਮਾਤਮਾ ਸੁੱਖ ਰੱਖੇ, ਵਧੀਆ ਸੂਆ ਪਵੇ, ਵਧੀਆ ਜੇਰ ਪੈ ਜੇ। ਬਾਕੀ ਪਿੱਠ ਪੁੜਾ ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਇਹ ਝੋਟੀ ਦਾ ਵੀ, ਇਹਦੇ ਵੀ ਇੱਕ ਵਾਰੀ AI ਹੁਣ ਹੋ ਗਈ। ਤੇ ਆਹ ਨਾਗਣੀ ਦੀ ਦੋਹਤੀ ਆ ਗਈ, ਦੇਖੋ ਸਾਰੀਆਂ ਬਾਲ ਬੂਲ। ਟਾਰਜਨ ਆ ਗਿਆ, ਇੰਗਲਿਸ਼ ਨਾਮ ਟਾਰਜਨ, ਤੇ ਉਹ ਸੂਰਮਾ ਰੱਖਿਆ ਸੀ ਇਹਦਾ ਨਾਂ, ਉਹਦਾ ਨਾਂ ਬਾਗੀ ਸੀ, ਇਹਦਾ ਨਾਂ ਸੂਰਮਾ। ਕਿਉਂ ਬਾਗੀ ਕਿਵੇਂ ਆ? ਤੇਰੀ ਵੀ ਥੱਲਿਓਂ ਵੀ ਬਾਲ ਪੂਛ ਦੇ ਸੈੱਟ ਕਰਨ ਵਾਲੇ ਬਾਹਲੇ ਵਧੇ ਪਏ ਆ ਇਹਦੇ। ਊਂ ਤਾਂ ਇਹਦੇ ਚਿੱਟੇ ਵਾਲ ਦਾ ਜਿਹੜੇ ਗੋਲਾ ਚਿੱਟਾ ਉਹ ਤਾਂ ਥੋੜ੍ਹਾ ਹੀ ਇੰਨਾ ਕੀ ਆ, ਤੇ 6 ਉਂਗਲਾਂ ਤੱਕ, ਤੇ ਇੰਨੇ ਇੰਨੇ ਵਾਲ ਜਿਹੜੇ ਮੁੱਠੀ ਤੱਕ ਆਉਂਦੇ ਆ, ਆਹ ਸਾਰੇ ਵਾਲ ਊਂ ਵਧੇ ਵੇ। ਤਾਂ ਦੇਖੋ ਇਹਦੀ ਵੀ ਧੜ ਦੇਖੋ, ਉਧਰ ਥੋੜ੍ਹੀ ਛਾਂ ਪੈਂਦੀ ਹੈ, ਬਹੁਤ ਜ਼ਬਰਦਸਤ ਹੈ। ਤਾਂ ਬਾਕੀ ਮਾਂ ਦੇ ਹਿਸਾਬ ਦੇ ਨਾਲ, ਪਿਓ ਦੇ ਹਿਸਾਬ ਦੇ ਨਾਲ ਵਧੀਆ ਚੰਗਾ ਰਿਕਾਰਡ ਹੀ ਹੈ ਕੱਟੇ ਦਾ, ਬਹੁਤ ਸੋਹਣਾ। 1.5 ਸਾਲ ਦਾ ਹੋ ਗਿਆ ਵੀ, ਆਹ 1.5 ਸਾਲ ਤੋਂ ਉੱਤੇ ਲੰਘ ਚੱਲਿਆ। ਤਾਂ ਹੁਣ ਥੋੜ੍ਹਾ ਜਿਹਾ ਲਾਉਣੇ ਇਹਨਾਂ ਤੇ ਜ਼ਿਆਦਾ ਝੋਟੀ, ਹੁਣ ਮੂਹਰੇ ਕੱਖ ਕੁੱਖ ਫੇਰ ਹੋ ਜਾਣਗੇ ਹੁਣ ਹਰਾ। ਤਾਂ ਉਸ ਹਿਸਾਬ ਨਾਲ ਦੇਖੋ ਜਿਵੇਂ ਹੁਣ ਕੱਖ ਕੁੱਖ ਨਹੀਂ, ਕੋਈ ਕਮਜ਼ੋਰ ਤਾਂ ਨਹੀਂ ਲੱਗਦੇ ਬੱਚੇ ਬੁੱਚੇ, ਜਿਵੇਂ ਆਪਾਂ ਕਹਿ ਦਿੰਦੇ ਹਾਂ। ਦੇਖ ਸਕਦੇ ਆ ਤੁਸੀਂ, ਦੇਖੋ ਥੋੜ੍ਹਾ ਜਿਹਾ ਸਿੰਗ ਸੁੰਗ ਜਿਹੇ ਤਾਂ ਘਸਾਉਣ ਲੱਗ ਗਏ ਸੀ, ਉਹ ਮਾੜੀ ਮੋਟੀ ਕੋਈ ਨਾ ਕੋਈ ਘਾਟ ਮਾੜੀ ਮੋਟੀ ਆਈ ਜਾਂਦੀ ਰਹਿੰਦੀ ਹੈ। ਤਾਂ ਹੀ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਸਿਸਟਮ ਹੈ। ਹਾਂ ਬਈ ਸਾਰੀਆਂ ਬੈਠੀਆਂ ਦੇਖੋ, ਦੀਂਦੀਆਂ ਨਾ ਹੁਣ ਕੱਲੀਆਂ ਕੱਲੀਆਂ ਨਾੜਾਂ ਸਰੀਰ ਦੀਆਂ। ਠੀਕ ਆ, ਆਰਡਰ ਉਡਰ ਹਾਂ ਯਾਦ ਆ ਪਈ ਆ ਲੱਲੀ ਦੇ ਮੂਹਰੇ ਹੋਈ ਵੀ ਚੱਕੀ ਚੱਲ ਵੀ ਮੂੰਹ ਕੱਟ ਲਾ ਸੇਬ ਨਾਲ ਜਿਵੇਂ ਮਰਜ਼ੀ। ਹੁਣ ਤਾਂ ਜਮਾਂ ਨਹੀਂ ਡਰਦੀਆਂ ਨਾ ਵਿੱਚ ਤਾਂ ਹੁਣ ਹਨਾ। ਸੌਕਾ ਦੀ ਮੈਨੂੰ ਇਹਦਾ ਡਰ ਸੀ ਵੀ ਤਾਂ ਡਰੂ, ਇਹ ਤਾਂ ਇੱਥੋਂ ਇਹ ਵੀ ਨਹੀਂ ਡਰਦੀ ਹੈ ਨਾ। ਹਾਂ ਨਹੀਂ, ਆਹ ਡਰਦੀ ਆ ਆਮ ਬੰਦੇ ਤੋਂ, ਤਾਂ ਇੱਥੋਂ ਨਹੀਂ ਕੋਈ ਵੀ ਡਰਦੀ। ਇਹਨਾਂ ਨੂੰ ਅਸਲ ਵਿੱਚ ਪਤਾ ਗਾ ਵੀ ਜਦੋਂ ਲੱਲੀ ਆਉਂਦਾ ਫਿਰ ਮਹੀਨਾ ਦੋ ਮਹੀਨੇ ਨਜ਼ਾਰੇ ਲੈਂਦੀਆਂ ਸੀ। ਚਾ ਟੋਨੀ, ਹੁਣ ਸੱਟ ਮਲੋਟਾ ਤੇਲ ਤੂਲ ਲਾਉਣ ਨੂੰ। ਇਹ ਆ ਟੋਨੀ ਪੂਰਾ ਖੁਸ਼ ਆ ਹੁਣ, ਕਹਿੰਦਾ ਹੁਣ ਸੱਟ ਮਲੋਟ ਆਇਆ ਕਹਿੰਦਾ ਇਹ। ਉਹ ਜੰਗਲੀ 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 ਆਮਤ ਉਹ ਜੰਗਲੀ। ਲਓ ਜੀ ਦੇਖੋ, ਠੰਡੀ ਹਵਾ ਚੱਲਦੀ ਹੈ ਹੁਣ, ਬਰਾਂਡਿਆਂ ਵਧੀਆ ਲੰਘ ਜਾਂਦੀ ਹੈ। ਅਸਲ ਵਿੱਚ ਨਾ ਜਦੋਂ ਨਵੇਂ ਬਰਾਂਡੇ ਪਾਉਣੇ ਨਾ, ਪਹਿਲਾਂ ਘਰੇ ਸੀਗੇ ਉਹ ਚੀਜ਼ ਹੋਰ ਸੀਗੀ। ਉੱਥੇ ਤਾਹਾਂ ਮੋਰੀਆਂ ਜਿਹੀਆਂ ਰੱਖੀਆਂ ਹੋਈਆਂ ਸੱਤ ਕੰਨੀ, ਉਹਦੇ 'ਚ ਵੀ ਗੁੰਮ ਬਣਦਾ ਸੀ। ਜਿਹੜੀਆਂ ਜਾਲੀਆਂ ਟਾਈਮ 'ਤੇ ਆ, ਇਹਦੇ ਵਿੱਚ ਦੀ ਹਵਾ ਕ੍ਰੋਸ ਹੁੰਦੀ ਜਾਂਦੀ ਹੈ। ਜਿਵੇਂ ਹੁਣ ਇੱਥੇ ਖੜ੍ਹੇ ਆ, ਬਾਹਰ ਖੜ੍ਹੀਏ ਹਵਾ ਘੱਟ ਲੱਗਦੀ ਹੈ ਸੌਂਕਾ ਦੀ, ਇੱਥੇ ਖੜ੍ਹੇ ਆ ਪੂਰੀ ਫੁੱਲ ਆਏ ਜਿਵੇਂ ਪੱਖਾ ਚੱਲਦਾ ਹੁੰਦਾ ਇੱਧਰਲੇ ਪਾਸੇ ਓਨੀ ਹਵਾ ਆਉਂਦੀ ਹੈ, ਕਿਉਂਕਿ ਇੱਧਰੋਂ ਹਵਾ ਚੱਲ ਕੇ ਇੱਧਰਲੇ ਪਾਸੇ ਜਿਹੜੀ ਕ੍ਰੋਸ ਹੋ ਜਾਂਦੀ ਆ ਹਵਾ ਨਾਲ ਦੀ ਨਾਲ, ਜਿਹੜੀ ਜਾ ਵੜਾਂਦੀ ਹਵਾ ਕ੍ਰੋਸ ਹੋ ਕੇ। ਨਾਗਣੀ, ਉਹ ਨਾਗਣੀ।